ਕਰਕੇ ਸੰਵਿਧਾਨ ਦੀ 25ਵੀਂ ਧਾਰਾ ਕਹਿੰਦੀ ਹੈ ਕਿ ਉਹਨਾਂ ਨੇ ਤਾਂ ਸਤਾ ਲਿਆ, ਜੇ ਬਾਕੀ ਧਰਮ ਵੀ, ਬਾਕੀ ਜਿਹੜੇ ਧਰਮ ਹੈਗੇ, ਸਿੱਖ, ਜੈਨ, ਬੌਧ, ਇਹ ਵੀ ਇਹੋ ਜਿਹੀਆਂ ਹਰਕਤਾਂ ਕਰਨਗੇ, ਜੇ ਗਰੀਬਾਂ ਨੂੰ ਆਪਣੇ ਰਿਲੀਜੀਅਸ ਪਲੇਸਿਸ ਤੇ ਡਿਸਕ੍ਰਿਮੀਨੇਸ਼ਨ ਕਰਨਗੇ, ਇਹ ਵੀ ਹਿੰਦੂ ਧਰਮ ਦੀ ਸ਼੍ਰੇਣੀ ਦੇ ਅੰਦਰ ਆਏਂਗੇ। That's been written there. I have read it. It's not written anywhere. ਇਹ ਆਪਾਂ ਨੂੰ ਪੜ੍ਹਨ ਦੀ ਲੋੜ ਹੈ ਸਰ, ਔਰ ਇਹੀ ਪੜ੍ਹਨ ਦੀ ਲੋੜ ਹੈ। ਮੈਂ ਕਹਿੰਦੀ ਹਾਂ ਨਾ, please, I am up for debate, I am up for open debate. ਮੇਰੀ ਪੂਰੀ ਟੀਮ ਓਪਨ ਡਿਬੇਟ ਲਈ ਆਊਗੀ। ਸੰਵਿਧਾਨ ਦੀ ਇੱਕ ਲਾਈਨ ਪੜ੍ਹ ਕੇ ਮੈਨੂੰ ਦਿਖਾ ਦਿਓ ਕਿਤੇ ਲਿਖਿਆ ਕੇਸਾਧਾਰੀ ਹਿੰਦੂ।
ਜ਼ਿਆਦਾਤਰ ਇਹੀ ਹੁੰਦਾ ਹੈ ਕਿ ਅਸੀਂ ਸੁਣੀਆਂ ਸੁਣਾਈਆਂ ਗੱਲਾਂ ਦੇ ਉੱਤੇ ਵਿਸ਼ਵਾਸ ਕਰ ਲੈਂਦੇ ਹਾਂ, ਆਪ ਖੋਜ ਘੱਟ ਕਰਦੇ ਹਾਂ, ਆਪ ਘੱਟ ਪੜ੍ਹਦੇ ਹਾਂ।
ਇਹੀ ਆਪਣੀ ਗਲਤੀ ਹੈ ਜੀ।
ਇੱਥੇ ਅਸੀਂ ਗਲਤ ਹੋ ਜਾਂਦੇ ਹਾਂ।
ਇਹੀ ਆਪਣੀ ਗਲਤੀ ਹੈ, ਇੱਥੇ ਅਸੀਂ ਗਲਤ ਹੋ ਜਾਂਦੇ ਹਾਂ। ਸੋਚੋ ਕਿੰਨੀ ਵੱਡੀ ਇਰਰਿਸਪੌਂਸਿਬਲ ਸਟੇਟਮੈਂਟ ਹੈਗੀ ਹੈ। ਆਪਾਂ ਨੂੰ ਜਦ ਵੋਟ ਲੈਣਾ ਹੈ, ਆਪਾਂ ਪਾਰਟੀਆਂ ਘੜਦੇ ਹਾਂ ਨਵੀਂ ਨਵੀਆਂ। ਜੇ ਆਪਾਂ ਨੂੰ ਵੋਟ ਲੈਣਾ ਹੈ, ਕਿਆ ਮੈਨੂੰ ਉਸ ਗਰੀਬ ਬੰਦੇ ਦਾ ਵੋਟ ਨਹੀਂ ਚਾਹੀਦਾ? ਜਦ ਖਾਲਸਾ ਰਾਜ ਸੀ ਨਾ, ਜਦ ਸਾਡੇ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਜਾਇਆ ਸੀ, ਉਹਨਾਂ ਨੇ ਸਿਧਾਂਤ ਵਧਾਏ ਸੀ, ਉਹਨਾਂ ਨੇ ਸਮਾਨਤਾ ਦਿੱਤੀ। ਉਹਨਾਂ ਨੇ ਕਿਹਾ, "ਇਨ ਗਰੀਬ ਸਿੱਖਨ ਕੋ ਦਿਓ ਪਾਤਸ਼ਾਹ, ਯਾਦ ਕਰੋ ਹਮਰੀ ਗੁਰਿਆਈ।" ਉਹਨਾਂ ਨੇ ਕਿਹਾ ਨਾ, ਉਹਨਾਂ ਨੇ ਗਰੀਬਾਂ ਨੂੰ ਅਧਿਕਾਰ ਦਿੱਤੇ, ਸ਼ਸਤਰ ਦਿੱਤੇ। ਔਰ ਸਿੱਖ ਕੌਮ ਇੱਕ ਪਹਿਲੀ ਸੰਵਿਧਾਨ ਦੇ ਵਿੱਚ ਐਸੀ ਅਨੋਖੀ ਕੌਮ ਆ, ਐਸੀ ਸਟਰੋਂਗ ਕੌਮ ਹੈ ਜਿਨ੍ਹਾਂ ਨੂੰ ਸ਼ਸਤਰ ਧਾਰਨ ਦਾ ਸਪੈਸ਼ਲ ਰਾਈਟ ਇੰਡੀਅਨ ਕਨਸਟੀਟਿਊਸ਼ਨ
ਤੁਹਾਡੀ ਗੱਲ ਕੱਟ ਰਿਹਾ। ਸੰਵਿਧਾਨ ਇੱਕ ਉਹਨਾਂ ਨੇ ਵੀ ਕਾਨੂੰਨ ਬਣਾਏ ਆ, ਪਰ ਅੱਜ ਦੇ ਜਿਹੜੇ ਸਿੱਖ ਹੈ ਜਾਂ ਆਪਣੇ ਆਪ ਨੂੰ ਆਗੂ ਕਹਾਉਂਦੇ, ਉਹਨਾਂ ਨੇ ਵੀ ਉਹਨਾਂ ਕਾਨੂੰਨਾਂ ਦੀ ਉਲੰਘਣਾ ਕਰਕੇ ਆਪਣੇ ਅਨੁਸਾਰ ਢਾਲ ਲਿਆ ਉਹਨਾਂ ਨੂੰ।
ਐਬਸੋਲੂਟਲੀ, ਐਬਸੋਲੂਟਲੀ, ਇਹੀ ਗੱਲ ਆ। ਔਰ ਆਪਣੇ ਅਨੁਸਾਰ ਢਾਲਿਆ। ਔਰ ਉਹੀ ਮੈਂ ਕਹਿ ਰਹੀ ਹਾਂ ਕਿ ਮੇਰੇ ਦਿਲ ਦੇ ਅੰਦਰ ਇਹ ਦਰਦ ਕਿਉਂ ਆ, ਕਿਉਂਕਿ ਮੈਂ
ਮੈਂ ਲੇਖੂ ਸਿੰਘ ਸਹੋਤਾ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਕੁਝ ਅਨਫਰੇ ਸਿਰਫਰੇ ਬੰਦਿਆਂ ਨੇ ਡਾਕਟਰ ਅੰਬੇਦਕਰ ਭੀਮ ਰਾਓ ਦੇ ਖਿਲਾਫ ਸ਼ਬਦ ਬੋਲੇ ਸੀ, ਅਸੀਂ ਉਹਨਾਂ ਨੂੰ ਕੰਡੈਮ ਕਰਦੇ ਹਾਂ। ਤੇ ਉਸ ਦੇ ਸਬੰਧ ਵਿੱਚ ਅੱਜ ਐਸਐਸਪੀ ਸਾਹਿਬ ਤੇ ਡੀਸੀ ਸਾਹਿਬ ਨੂੰ ਵੀ ਪ੍ਰਸ਼ਾਸਨ ਨੂੰ ਚੌਕਸ ਕੀਤਾ ਕਿ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਈ ਜਾਵੇ ਤਾਂ ਕਿ ਸਮਾਜ ਦੇ ਵਿੱਚ ਕੋਈ ਪਾੜਾ ਨਾ ਪਵੇ। ਤੇ ਡਾਕਟਰ ਜਿਹੜਾ ਸਾਡਾ ਸੰਵਿਧਾਨ ਹੈ, ਜਿਹਦੇ ਤੇ ਗੌਰਮੈਂਟ ਚੱਲਦੀ ਹੈ, ਉਹ ਸੰਵਿਧਾਨ ਡਾਕਟਰ ਸਾਹਿਬ ਨੇ ਖੁਦ ਲਿਖਿਆ ਸੀ ਤੇ ਉਸੇ ਉੱਤੇ ਅਸੀਂ ਸਰਕਾਰਾਂ ਚੱਲ ਰਹੀਆਂ। ਮੈਂ ਇਹ ਕਹਿੰਦਾ ਹੋਇਆ ਉਹਨਾਂ ਸਿਰਫਰੇ ਲੋਕਾਂ ਨੂੰ ਵਾਰਨ ਕਰਦਾ ਹਾਂ ਕਿ ਉਹ ਅਜਿਹੇ ਸਮਾਜ ਦੇ ਵਿੱਚ ਪਾੜੇ ਨਾ ਪਾਉਣ, ਜਿਸ ਨਾਲ ਸਮਾਜ ਦੇ ਵਿੱਚ ਵਿਤਕਰਾ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਸਭ ਤੋਂ ਮਹਿੰਗੀ ਪ੍ਰਾਪਰਟੀ ਮੁੰਬਈ ਵਿੱਚ ਕਿਹੜੀ ਹੈ, ਪਤਾ ਹੈ? ਖਾਲਸਾ ਕਾਲਜ। ਖਾਲਸਾ ਕਾਲਜ ਦੀ ਜ਼ਮੀਨ ਕਿਸ ਨੇ ਦਿੱਤੀ? ਡਾਕਟਰ ਭੀਮ ਰਾਓ ਅੰਬੇਦਕਰ ਨੇ ਦਿੱਤੀ। ਸਿੱਖਾਂ ਦਾ ਮੁੰਬਈ ਵਿੱਚ ਸਭ ਤੋਂ ਪੁਰਾਣਾ ਗੁਰਦੁਆਰਾ ਕਿਹੜਾ? ਸ੍ਰੀ ਗੁਰੂ ਸਿੰਘ ਸਭਾ ਦਾਦਰ। ਕਰੋੜਾਂ ਦੀ ਪ੍ਰਾਪਰਟੀ ਮੇਨ ਰੋਡ ਦੇ ਉੱਤੇ ਕਿਹਨੇ ਦਿੱਤੀ? ਡਾਕਟਰ ਭੀਮ ਰਾਓ ਅੰਬੇਦਕਰ। ਕਿਉਂ ਦਿੰਦਾ ਉਹ ਤੁਹਾਨੂੰ? ਸਵਾਲ ਹੈ।
ਬਹੁਤ ਹੀ ਸਤਿਕਾਰਯੋਗ ਸਮੂਹ ਖਾਲਸਾ ਜੀ, ਅੱਜ ਇੱਕ ਬੜਾ ਘਿਨਾਉਣਾ ਕੰਮ ਕੀਤਾ ਗਿਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਦੀ ਫਿਲੌਰ ਦੇ ਵਿੱਚ ਬੇਅਦਬੀ ਕੀਤੀ ਗਈ ਤੇ ਉਸ ਬੁੱਤ ਤੇ ਖਾਲਿਸਤਾਨ ਦੇ ਨਾਅਰੇ ਲਿਖੇ ਗਏ ਤੇ ਫਿਰ ਇਹਦੇ ਬਾਰੇ ਜ਼ਿੰਮੇਵਾਰੀ ਗੁਰਪਤਵੰਤ ਸਿੰਘ ਪੰਨੂ, ਸੋ ਕਾਲਡ ਖਾਲਿਸਤਾਨੀ ਲੀਡਰ, ਨੇ ਲਈ ਹੈ ਔਰ ਬਹੁਤ ਬਕਵਾਸ ਮਾਰਿਆ ਉਸ ਬੰਦੇ ਨੇ ਔਰ ਇੱਦਾਂ ਲੱਗਦਾ ਜਿਵੇਂ ਕਿ ਉਹ ਪਾਗਲ ਹੋ ਗਿਆ ਹੁੰਦਾ। ਮਤਲਬ ਪਾਗਲਾਂ ਦੀ ਤਰ੍ਹਾਂ ਗੱਲਾਂ ਕੀਤੀਆਂ ਤੇ ਜਿਹੋ ਜਿਹੀਆਂ ਉਹ ਗੱਲਾਂ ਕਰਦਾ ਹੈ, ਉਹਦੇ ਨਾਲ ਜਿਹੜਾ ਇਹ ਸਾਡਾ ਦਲਿਤ ਸਮਾਜ ਆ ਤੇ ਸਿੱਖਾਂ ਵਿੱਚ ਪਾੜਾ ਪਾਉਣ ਦੇ ਯਤਨ ਕੀਤੇ ਗਏ ਆ। ਪਹਿਲਾਂ ਵੀ ਇਸ ਤਰ੍ਹਾਂ ਦਾ ਯਤਨ ਹੋਇਆ, ਹੁਣ ਇਹ ਵੱਡਾ ਯਤਨ ਕੀਤਾ ਗਿਆ ਤੇ ਬੀਜੇਪੀ ਤੇ ਆਰਐਸਐਸ ਵਾਲੇ ਜਿਹੜੇ ਆ, ਉਹਨਾਂ ਦੀ ਇਹ ਨੀਤੀ ਹੈ। ਉਹ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਵੀ, ਪੂਰੇ ਦੇਸ਼ ਦੇ ਵਿੱਚ ਇਹ ਦਲਿਤਾਂ ਦਾ ਤੇ ਘੱਟ ਗਿਣਤੀਆਂ ਦਾ ਆਪਸੀ ਵਿੱਚ ਪਾੜਾ ਪਿਆ ਰਹੇ ਤਾਂ ਕਿ ਉਹਦਾ ਫਾਇਦਾ ਉਹ ਲੋਕ ਲੈ ਸਕਣ। ਉਹਨਾਂ ਦੀ ਹੀ ਨੀਤੀ ਨੂੰ, ਉਹਨਾਂ ਦੀ ਰਣਨੀਤੀ ਤੇ ਚੱਲ ਕੇ ਇਹ ਗੁਰਪਤਵੰਤ ਪੰਨੂ ਜਿਹੜਾ ਆ, ਇਹਨੇ ਆਰਐਸਐਸ ਤੇ ਬੀਜੇਪੀ ਦੀ ਸੇਵਾ ਕੀਤੀ, ਇਹ ਕੁਝ ਕਹਿ ਕੇ, ਇਹ ਕੁਝ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਬੋਲ ਕੇ, ਜਿਹੜੀ ਉਹਨੂੰ ਬਾਹਲੀ ਤਕਲੀਫ ਆ ਕਿ ਡਾਕਟਰ ਅੰਬੇਡਕਰ ਨੇ ਸੰਵਿਧਾਨ 'ਚ ਸਾਨੂੰ ਸਿੱਖਾਂ ਨੂੰ ਹਿੰਦੂ ਲਿਖਤਾ ਤੇ ਪ੍ਰੈਕਟੀਕਲ ਰੂਪ ਦੇ ਵਿੱਚ ਸਿੱਖ ਸਮਾਜ ਕੀ ਕਰਦਾ ਹੈ? ਹਿੰਦੂ ਦੀ ਕੀ ਡੈਫੀਨੇਸ਼ਨ ਹੈ? ਜਿਹੜਾ ਜਾਤ ਪਾਤ ਨੂੰ ਮੰਨਦਾ ਹੈ, ਉਹ ਹਿੰਦੂ ਹੈ। ਜਿਹੜਾ ਜਾਤ ਪਾਤ ਤੇ ਪਹਿਰਾ ਦਿੰਦਾ, ਉਹ ਹਿੰਦੂ ਹੈ। ਜਿਹੜਾ ਕੱਟੜਤਾਵਾਦ ਨਾਲ ਜਾਤ ਪਾਤ ਨੂੰ ਮੰਨਦਾ ਆ, ਮਨਾਉਂਦਾ ਆ, ਡੰਡੇ ਦੇ ਜ਼ੋਰ ਨਾਲ ਮੰਨਦਾ ਆ, ਉਹ ਸਾਰਾ ਕੁਝ ਜਿਹੜਾ ਕੁਰੀਤੀ, ਇਸ ਕੁਰੀਤੀ ਨੂੰ ਗ੍ਰਹਿਣ ਕਰੀ ਬੈਠਾ ਸਮਾਜ ਹੈ, ਉਹ ਹਿੰਦੂਵਾਦ ਦੀ ਸੇਵਾ ਕਰ ਰਿਹਾ ਹੈ। ਤੇ ਹਿੰਦੂਆਂ ਤੋਂ ਅਲੱਗ ਕਿਵੇਂ ਹੋ ਗਿਆ? ਇਹਨੂੰ ਬਾਹਲੀ ਤਕਲੀਫ ਜਿਸ ਪੁਆਇੰਟ ਨੂੰ ਇਹ ਲੈ ਰਿਹਾ ਆ, ਇਹ ਗੁਰਪਤਵੰਤ ਪੰਨੂ ਜੇ ਸੁਹਿਰਦ ਹੈ ਸਿੱਖਾਂ ਦੇ ਲਈ, ਜੇ ਸੁਹਿਰਦ ਹੈ ਸਿੱਖ ਥੀਮ ਦੇ ਲਈ, ਤਾਂ ਫਿਰ ਇਹ ਜਿਹੜੀਆਂ ਹਿੰਦੂਆਂ ਵਾਲੀਆਂ ਕੁਰਹਿਤਾਂ ਸਿੱਖਾਂ ਦੇ ਵਿੱਚ ਹੈਗੀਆਂ, ਇਹਨਾਂ ਨੂੰ ਦੂਰ ਕਰਨ ਦੇ ਵਿੱਚ ਉਹਨੂੰ ਕੰਮ ਕਰਨਾ ਚਾਹੀਦਾ, ਸਿਆਣਾ ਬਣਨਾ ਚਾਹੀਦਾ। ਹੈਰਾਨ ਆ ਅਸੀਂ ਉਸ ਦੇ ਪਾਗਲਪਨ ਤੇ। ਇਹਦੀ ਮੈਂ ਦਲਿਤ ਸਮਾਜ ਵੱਲੋਂ ਨਿੰਦਿਆ ਕਰਦਾ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਸੀਨੀਅਰ ਆਗੂ ਹੋਣ ਦੇ ਨਾਤੇ ਪਾਰਟੀ ਵੱਲੋਂ ਵੀ ਇਹਦੀ ਪੁਰਜ਼ੋਰ ਨਿੰਦਿਆ ਕਰਦਾ। ਤੇ ਮੈਂ ਦੱਸਣਾ ਚਾਹੁੰਦਾ, ਇਹ 14 ਅਪ੍ਰੈਲ ਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬੁੱਤ ਤੋੜਨ ਦੀ ਗੱਲ ਕਰਦਾ। ਅਸੀਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਥੇਦਾਰ, ਵਰਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਬੁੱਤ ਹੈ, ਉਹਨਾਂ ਦੀ ਰਾਖੀ ਕਰਾਂਗੇ। ਭੇਜੇ ਜਿਹੜੇ ਇਹਨੇ ਸੂਰਮੇ ਭੇਜਣੇ ਆ, ਦੇਖ ਲਾਂਗੇ।
ਤੇ ਇਸ ਕਰਕੇ ਸਾਡੇ ਦਲਿਤ ਸਮਾਜ ਨੂੰ ਵੀ ਸਮਝਣਾ ਪਏਗਾ, ਸਿੱਖ ਸਮਾਜ ਨੂੰ ਵੀ ਸਮਝਣਾ ਪਏਗਾ ਕਿ ਇਹ ਜਿਹੜਾ ਗੁਰਪਤਵੰਤ ਪੰਨੂ ਹੈ, ਇਹਦੀ ਅਸਲੀਅਤ ਸਾਹਮਣੇ ਆ ਗਈ ਹੈ। ਇਹ ਕਿਹਨਾਂ ਲਈ ਕੰਮ ਕਰ ਰਿਹਾ, ਕਿਹਨਾਂ ਦੇ ਹੱਥਾਂ ਦੇ ਵਿੱਚ ਖੇਡ ਰਿਹਾ, ਨਾਂ ਲੈ ਕੇ ਖਾਲਿਸਤਾਨ ਦਾ, ਸੇਵਾ ਕਿਹਨਾਂ ਦੀ ਇਹ ਕਰ ਰਹੇ ਆ, ਕਿਹਨਾਂ ਦੀ ਕਰਨਾ ਚਾਹੁੰਦੇ ਆ, ਇਹ ਅੱਜ ਕਲੀਅਰ ਹੋ ਗਿਆ ਉਹਦੀ ਆਪਦੀ ਸਟੇਟਮੈਂਟ ਤੋਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਡੇ ਲਈ ਬਹੁਤ ਸਤਿਕਾਰਯੋਗ, ਸਾਡੇ ਲਈ ਖਾਸ ਤੌਰ ਤੇ ਦਲਿਤਾਂ ਲਈ ਤਾਂ ਕੋਈ ਰੱਬ ਸਮਾਨ ਨੇ, ਤੇ ਜਿਹੜਾ ਫਿਰ ਸਾਡੇ ਰੱਬ ਤੇ ਚੋਟ ਕਰਦਾ ਹੈ, ਸਾਡਾ ਕੱਖ ਨਹੀਂ ਲੱਗਦਾ, ਕੁਛ ਨਹੀਂ ਲੱਗਦਾ, ਉਹਦੇ ਨਾਲ ਹਰ ਤਰ੍ਹਾਂ ਸਹਿ ਲਾਂਗੇ। ਸੋ ਇਹ ਸਾਡਾ ਮੈਸੇਜ ਹੈ। ਧੰਨਵਾਦ।